ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਚਹਿਲ ਮਾਨਸਾ ਵਾਲਾ ਲੈ ਕੇ ਹਾਜ਼ਰ ਹਾਂ ਜੀ ਮੌਸਮ ਦੀ ਜਾਣਕਾਰੀ। ਟਾਈਮ ਹੋਇਆ ਜੀ ਸਾਢੇ ਅੱਠ, ਅਠਾਈ ਅਗਸਤ ਦੋ ਹਜ਼ਾਰ ਪੱਚੀ। ਗੱਲ ਕਰਦੇ ਹਾਂ ਜੀ ਆਪਾਂ ਮੀਂਹ ਦੇ ਦੌਰ ਦੀ, ਜਿਹੜਾ ਅੱਗੇ ਲੱਗਣ ਜਾ ਰਿਹਾ ਹੈਗਾ ਤੀਹ ਅਗਸਤ ਤੋਂ ਲਾ ਕੇ ਇਕੱਤੀ ਅਗਸਤ ਤੇ ਇੱਕ ਦੋ ਸਤੰਬਰ ਤੱਕ। ਇਹਦੇ ਵਿੱਚ ਜਿਹੜਾ ਮੀਂਹ ਦਾ ਇੱਕ ਵੱਡਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਜੀ। ਇਹਦੇ ਵਿੱਚ ਪੂਰਬੀ ਉੱਤਰੀ ਪੰਜਾਬ ਦੇ ਜ਼ਿਲ੍ਹੇ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਮਲੇਰਕੋਟਲਾ, ਲੁਧਿਆਣਾ, ਜਲੰਧਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ ਅਤੇ ਕਪੂਰਥਲਾ, ਇਹ ਜ਼ਿਲ੍ਹੇ ਅਤੇ ਇਹਨਾਂ ਦੇ ਜਿਹੜੇ ਆਸ-ਪਾਸ ਦੇ ਪਿੰਡ ਨੇ, ਉਹਨਾਂ ਦੇ ਵਿੱਚ ਮੀਂਹ ਹੈ ਜਿਹੜਾ ਦਸ ਤੋਂ ਵੀਹ ਪਰਸੈਂਟ ਮੀਂਹ ਹਰ ਰੋਜ਼ ਦੇਖਿਆ ਜਾਊਗਾ ਜੀ। ਉਨੱਤੀ ਅਗਸਤ ਤੱਕ ਦੇਖਿਆ ਜਾ ਸਕਦਾ ਹੈਗਾ। ਦੱਖਣੀ ਪੱਛਮੀ ਪੰਜਾਬ ਦੇ ਜ਼ਿਲ੍ਹੇ ਫਰੀਦਕੋਟ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਅਤੇ ਪਿੰਡਾਂ ਦੇ ਵਿੱਚ ਮੀਂਹ ਹੈ ਜਿਹੜਾ ਦਸ ਤੋਂ ਵੀਹ ਪਰਸੈਂਟ ਪੈ ਸਕਦਾ ਹੈਗਾ। ਉੱਤਰੀ ਅਤੇ ਪੂਰਬੀ ਤੋਂ ਹਵਾ ਹੈ ਜਿਹੜੀ ਉਹ ਚੱਲੂਗੀ। ਦੱਖਣੀ ਹਰਿਆਣਾ ਦੇ ਜ਼ਿਲ੍ਹੇ ਜਿਵੇਂ ਸਰਸਾ, ਹਿਸਾਰ, ਫਤਿਹਾਬਾਦ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਤੇ ਪਿੰਡਾਂ 'ਚ ਦਸ ਤੋਂ ਵੀਹ ਪਰਸੈਂਟ ਮੀਂਹ ਹੈ ਜਿਹੜਾ ਉਹ ਦੇਖਿਆ ਜਾ ਸਕਦਾ ਹੈਗਾ। ਹੁਣ ਆਪਾਂ ਗੱਲ ਕਰਦੇ ਜੀ ਪੂਰਬੀ ਹਰਿਆਣੇ ਦੀ। ਪੂਰਬੀ ਹਰਿਆਣਾ, ਪੰਚਕੂਲਾ, ਅੰਬਾਲਾ, ਕਰਨਾਲ ਅਤੇ ਪਾਣੀਪਤ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਤੇ ਪਿੰਡਾਂ 'ਚ ਮੀਂਹ ਹੈ ਜਿਹੜਾ ਦਸ ਤੋਂ ਵੀਹ ਪਰਸੈਂਟ ਆ ਉਹ ਦੇਖਿਆ ਜਾ ਸਕਦਾ ਹੈਗਾ। ਗੱਲ ਕਰੀਏ ਜੇ ਆਪਾਂ ਰਾਜਸਥਾਨ ਦੀ, ਤਾਂ ਰਾਜਸਥਾਨ ਦੇ ਜ਼ਿਲ੍ਹੇ ਗੰਗਾਨਗਰ, ਹਨੂੰਮਾਨਗੜ੍ਹ, ਚੂਰੂ, ਅਲਵਰ, ਜੈਪੁਰ ਅਤੇ ਜੈਸਲਮੇਰ, ਇਹਨਾਂ ਜ਼ਿਲ੍ਹਿਆਂ ਅਤੇ ਪਿੰਡਾਂ ਦੇ ਵਿੱਚ ਵੀ ਮੀਂਹ ਹੈ ਜਿਹੜਾ ਉਹ ਦਸ ਤੋਂ ਵੀਹ ਪਰਸੈਂਟ ਦੇਖਿਆ ਜਾ ਸਕਦਾ ਹੈਗਾ। ਗੱਲ ਕਰੀਏ ਜੀ ਘੱਗਰ ਦਰਿਆ ਦੀ, ਘੱਗਰ ਦਰਿਆ ਬਾਰੇ ਵੀ ਇੱਕ ਅਲਰਟ ਹੈਗਾ। ਆਉਂਦੇ ਬਾਰਾਂ ਘੰਟਿਆਂ 'ਚ ਪਿਲਸੀਆਂ, ਫਤਿਹਪੁਰ, ਭਗਵਾਨਪੁਰਾ, ਸਰਦੂਲਗੜ੍ਹ, ਰੋੜਕੀ ਅਤੇ ਸਰਸਾ, ਇੱਥੋਂ ਹੀ ਜਿਹੜਾ ਘੱਗਰ ਦਰਿਆ ਲੰਘਦਾ ਜੀ, ਇਹਦੇ ਘੱਗਰ ਦਰਿਆ ਦੇ ਕਿਨਾਰਿਆਂ 'ਤੇ ਮਿੱਟੀ ਪਾਉਣੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈਗੀ। ਪਾਣੀ ਇੱਥੇ ਚੜ੍ਹ ਸਕਦਾ ਹੈਗਾ, ਚੜ੍ਹ ਕੇ ਪਾਣੀ ਹੈ ਜਿਹੜਾ ਉਹ ਪਾੜ ਪੈਣ ਨਾਲ ਖੇਤਾਂ, ਨੀਵੇਂ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਭਰ ਸਕਦਾ ਹੈਗਾ ਜੀ। ਬਾਕੀ ਮੌਸਮ ਦੀ ਜਾਣਕਾਰੀ ਹੈ ਜਿਹੜੀ ਉਹ ਆਪਾਂ ਸ਼ਾਮ ਨੂੰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।